ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਇਹ ਜਿਹੜੀਆਂ ਕਲੈਕਸ਼ਨਾਂ ਇਸ ਵੇਲੇ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਨੇ, ਇਹ ਹਮੇਸ਼ਾ ਟ੍ਰੈਂਡੀ ਰਹਿੰਦੀਆਂ ਨੇ ਤੇ ਰੰਗ ਇਹਨਾਂ ਵਿੱਚ ਇਸ ਵਾਰੀ ਵੀ ਜਿਹੜੇ ਆਏ ਨੇ ਪੰਜਾਹ ਤੋਂ ਉੱਪਰ ਆਏ ਨੇ। ਪੰਜ ਮੀਟਰ ਦਾ ਤੁਹਾਨੂੰ ਆਲ ਓਵਰ ਸੂਟ ਮਿਲਦਾ, ਮਸਲੀਨ ਸਟੱਫ ਆਉਂਦਾ ਹੈ ਤੇ ਇਹਨਾਂ ਸੂਟਾਂ ਨੂੰ ਹਮੇਸ਼ਾ ਹੀ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ ਤੇ ਹੁਣ ਵੀ ਇਹ ਸੂਟ ਜਿਹੜੇ ਸਪੈਸ਼ਲ ਡਿਮਾਂਡ ਤੇ ਆਏ ਨੇ। ਇਹਨਾਂ ਤੇ ਜੇ ਜਿਹੜਾ ਸੂਟ ਆਏਗਾ ਤੁਹਾਨੂੰ ਪੰਜ ਮੀਟਰ ਦਾ ਆਲ ਓਵਰ ਪ੍ਰਿੰਟਡ ਆਏਗਾ। ਸਟੱਫ ਜਿਹੜਾ ਸੂਟ ਦਾ ਆਏਗਾ ਮਸਲੀਨ ਦਾ ਆਏਗਾ ਤੇ ਨਾਲ ਤੁਹਾਨੂੰ ਜਿਹੜਾ ਗਲੇ ਦੇ ਉੱਪਰ ਜਿਹੜਾ ਜਿੱਥੇ ਤੁਸੀਂ ਆਪਣੇ ਗਲੇ ਦਾ ਡਿਜ਼ਾਈਨ ਬਣਾਉਣਾ, ਉੱਥੇ ਡਿਜ਼ਾਈਨਿੰਗ ਹੋਈ ਮਿਲੇਗੀ। ਆਲ ਓਵਰ ਪ੍ਰਿੰਟਡ ਸੂਟ ਆਏਗਾ, ਸੇਮ ਐਜ਼ it is ਆਉਣਗੇ ਤੇ ਇਹਨਾਂ ਦੇ ਵਿੱਚ ਜਿਹੜਾ ਪ੍ਰਿੰਟ ਹੈ ਉਹਦੇ 'ਚ ਡਿਫਰੈਂਸ ਨਹੀਂ ਆਏਗਾ। ਇਹ ਇਹਨਾਂ ਦੀਆਂ ਓਰੀਜਨਲ ਪਿਕਚਰਸ ਨੇ। ਤੇ ਜਿਹੜਾ ਇਹਨਾਂ ਦਾ ਦੁਪੱਟਾ ਆਏਗਾ, ਦੁਪੱਟਾ ਇਹਨਾਂ ਦੇ ਨਾਲ ਆਏਗਾ ਹਾਫ ਪਿਓਰ ਦਾ, ਢਾਈ ਮੀਟਰ ਦੀ ਲੈਂਥ ਵਾਲਾ ਦੁਪੱਟਾ ਆਏਗਾ। ਇਹ ਜਿਹੜੇ ਸੂਟ ਨੇ ਇਹ ਸਪੈਸ਼ਲ ਡਿਮਾਂਡ ਤੇ ਆਏ ਨੇ, ਇਸ ਲਈ ਇਹਨਾਂ ਨੂੰ ਜੇਕਰ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਅਗਸਤ ਦੇ ਲਾਸਟ ਡੇਜ਼ ਵਿੱਚ ਅਸੀਂ ਬੁੱਕ ਕਰਾਂਗੇ ਤਾਂ ਇੱਕ ਦੋ ਸਤੰਬਰ ਨੂੰ ਜਾ ਕੇ ਇਹਨਾਂ ਦੇ ਔਡਰ ਹੋਣਗੇ ਡਿਸਪੈਚ, ਕਿਉਂਕਿ ਇਹ ਡਿਮਾਂਡ 'ਤੇ ਸੂਟ ਨੇ, ਇਸ ਲਈ ਇਹਨਾਂ ਨੂੰ ਜਿਵੇਂ ਜਿਵੇਂ ਔਡਰ ਆਈ ਜਾਂਦੇ ਨੇ ਉਵੇਂ ਉਵੇਂ ਇਹਨਾਂ ਨੂੰ ਅਸੀਂ ਭੇਜੀ ਜਾਂਦੇ ਹਾਂ। ਅਤੇ ਬਾਕੀ ਥੋੜ੍ਹੇ ਜੋ ਏਰੀਆ ਵਿੱਚ ਸਿਚੁਏਸ਼ਨ ਹੈ ਉਹਦੇ ਕਰਕੇ ਥੋੜ੍ਹਾ ਜਿਹਾ ਡਿਲੇ ਹੁੰਦੇ ਨੇ। ਅਤੇ ਇਹਨਾਂ ਦਾ ਜਿਹੜਾ ਰੇਟ ਹੈ ਉਹ ਸਿਰਫ ਅਤੇ ਸਿਰਫ ਇੱਕ ਹਜ਼ਾਰ ਰੁਪਏ ਹੈ, ਸ਼ਿਪਿੰਗ ਚਾਰਜਸ ਫ੍ਰੀ ਹੈ। ਆਲ ਓਵਰ ਇੰਡੀਆ ਤੁਸੀਂ ਇਹਨਾਂ ਸੂਟਾਂ ਨੂੰ ਜਿੱਥੇ ਵੀ ਮੰਗਵਾਓਗੇ ਉੱਥੇ ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਇਸੇ ਹੀ ਰੇਟ ਦੇ ਵਿੱਚ ਜਿਹੜੇ ਸੂਟ ਨੇ ਉਹ ਤੁਹਾਡੇ ਘਰ ਤੱਕ ਪਹੁੰਚਣਗੇ, ਸਿਰਫ ਤੇ ਸਿਰਫ ਹਜ਼ਾਰ ਰੁਪਏ, ਸ਼ਿਪਿੰਗ ਚਾਰਜਸ ਫ੍ਰੀ ਨੇ। ਤੁਸੀਂ ਅਗਰ ਇਹਨਾਂ ਸੂਟਾਂ ਦੇ ਬਾਰੇ ਵਿੱਚ ਹੋਰ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ, ਜਾਣਕਾਰੀ ਚਾਹੁੰਦੇ ਹੋ, ਤਾਂ ਨੰਬਰ six two three nine two four five seven five zero ਦਿੱਤਾ ਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਕੋਸ਼ਿਸ਼ ਕਰਿਓ ਕਿ ਅਗਰ ਕਿਸੇ ਪਰਟੀਕੂਲਰ ਸੂਟ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਸਕਰੀਨਸ਼ੋਟ ਜ਼ਰੂਰ ਲੈ ਲਿਆ ਕਰੋ ਜਦੋਂ ਵੀਡੀਓ ਵੇਖਦੇ ਹੋ ਉਹਦੇ ਨਾਲ ਨਾਲ ਉਹਦੇ ਨਾਲ ਥੋੜ੍ਹਾ ਈਜ਼ੀ ਹੋ ਜਾਂਦਾ ਕਿ ਤੁਸੀਂ ਕਿਹੜੇ ਸੂਟ ਦੇ ਬਾਰੇ ਵਿੱਚ, ਕਿਹੜੀ ਕਲੈਕਸ਼ਨਾਂ ਦੇ ਬਾਰੇ ਵਿੱਚ ਗੱਲ ਕਰ ਰਹੇ ਹੋ। ਬਾਕੀ ਜਿਹੜੇ ਇੱਕ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਇਹ ਪਿਓਰ ਪੰਜ ਮੀਟਰ ਮਸਲੀਨ ਦਾ ਸਟੱਫ ਦਾ ਸੂਟ ਮਿਲੇਗਾ। ਦੁਪੱਟਾ ਇਹਦੇ ਨਾਲ ਤੁਹਾਨੂੰ ਹਾਫ ਪਿਓਰ ਦਾ ਮਿਲੇਗਾ ਢਾਈ ਮੀਟਰ ਦਾ। ਲੈਂਥ ਤੁਹਾਨੂੰ ਟੋਟਲ ਪੰਜ ਮੀਟਰ ਮਿਲੇਗੀ ਸੂਟ ਦੀ। ਸੇਮ ਬਾਟਮ ਤੇ ਸ਼ਰਟ ਦਾ ਟੋਟਲ ਪੰਜ ਮੀਟਰ ਦਾ ਤੁਹਾਨੂੰ ਜਿਹੜਾ ਫੈਬਰਿਕ ਹੈ ਇਹਦਾ ਮਿਲ ਜਾਏਗਾ। ਇਹ ਵਾਲੇ ਸੂਟ ਵੀ ਜਿਹੜੇ ਨੇ ਇਹ ਵੀ ਨਵੇਂ ਆਏ ਨੇ, ਪੰਜ ਮੀਟਰ ਦੇ, ਪੰਜ ਮੀਟਰ ਦਾ ਇਹ ਵੀ ਆਲ ਓਵਰ ਤੁਹਾਨੂੰ ਸੂਟ ਮਿਲੇਗਾ। ਡਿਜੀਟਲ ਪ੍ਰਿੰਟ ਦੇ ਨਾਲ ਸਲੱਬ ਕਾਟਨ ਦਾ ਫੈਬਰਿਕ ਹੈ, ਕੁਆਲਿਟੀ ਬਹੁਤ ਜ਼ਿਆਦਾ ਵਧੀਆ ਹੈ। ਦੁਪੱਟਾ ਇਹਦੇ ਨਾਲ ਤੁਹਾਨੂੰ ਪਿਓਰ ਕੋਟਾ ਡੋਰੀਆ ਦਾ ਮਿਲੇਗਾ, ਢਾਈ ਮੀਟਰ ਦੀ ਲੈਂਥ ਵਾਲਾ ਤੇ ਡਾਈ ਕਲਰ ਹੋਇਆ ਹੈ ਨਾਲ, ਜਿਹੜਾ ਇਹ ਸੂਟ ਦੇ ਵਿੱਚ ਕਲਰ ਹੈ ਉਹਦੇ ਨਾਲ ਦਾ ਦੁਪੱਟੇ ਤੇ ਕਲਰ ਹੋਇਆ ਹੈ। ਰੇਟ ਇਹਨਾਂ ਦਾ ਛੇ ਸੌ ਤੀਹ ਰੁਪਏ ਆ। ਰੰਗ ਇਹਨਾਂ ਵਿੱਚ ਤੀਹ ਤੋਂ ਪੈਂਤੀ ਹੈਗੇ ਨੇ। ਸੂਟ ਜਿਹੜਾ ਤੁਹਾਨੂੰ ਪੰਜ ਮੀਟਰ ਦਾ ਆਲ ਓਵਰ ਮਿਲੇਗਾ, ਦੁਪੱਟਾ ਢਾਈ ਮੀਟਰ ਦਾ ਮਿਲੇਗਾ। ਦੁਪੱਟਾ ਨਾਲ ਜਿਹੜਾ ਸੂਟ ਦੇ ਵਿੱਚ ਫੈਬਰਿਕ ਹੈ ਉਹਦੇ ਨਾਲ ਕੰਟਰਾਸਟ ਕਰਕੇ ਰੈਡੀ ਕੀਤਾ ਗਿਆ ਹੈ।
ਆਲ ਓਵਰ ਪ੍ਰਿੰਟਡ ਸੂਟ ਆਏਗਾ, ਡਿਜੀਟਲ ਪ੍ਰਿੰਟ ਹੈ ਸੂਟਾਂ ਦੇ ਉੱਪਰ ਤੇ ਰੰਗ ਸੇਮ ਐਜ਼ it is ਹੀ ਆਏਗਾ ਜਿਵੇਂ ਦਾ ਇੱਥੇ ਸ਼ੋ ਹੋ ਰਿਹਾ ਹੈ। ਰੰਗ ਇਹਨਾਂ ਵਿੱਚ ਜਿਵੇਂ ਤੁਹਾਨੂੰ ਦੱਸਿਆ ਕਿ ਤੀਹ ਤੋਂ ਜ਼ਿਆਦਾ ਰੰਗ ਹੈਗੇ ਨੇ। ਬਾਕੀ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.